ਤਾਂ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੀਆਂ ਵੋਟਾਂ ਨੇ ਜਿਹੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਤੇ ਵੋਟਰਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ। ਤੇ ਜਿੱਥੇ ਵੋਟਰਾਂ ਦੇ ਵਿੱਚ ਭਾਰੀ ਉਤਸ਼ਾਹ ਹੈ, ਉੱਥੇ ਹੀ ਵੱਖ-ਵੱਖ ਸਿਆਸਤਦਾਨ ਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਿਆ ਗਿਆ ਹੈ। ਜੀ ਹਾਂ, ਉਹ ਪੋਲਿੰਗ ਬੂਥ ਤੇ ਜਾਣ ਤੋਂ ਪਹਿਲਾਂ ਗੁਰਦੁਆਰਾ ਵਿੱਚ ਨਤਮਸਤਕ ਹੁੰਦੇ ਨੇ, ਗੁਰੂ ਘਰ 'ਚ ਨਤਮਸਤਕ ਹੁੰਦੇ ਨੇ, ਇੱਥੋਂ ਤੱਕ ਕਿ ਮੰਦਿਰਾਂ ਦੇ ਵਿੱਚ ਵੀ ਨਤਮਸਤਕ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਵਾਹਿਗੁਰੂ ਦਾ ਆਸ਼ੀਰਵਾਦ ਜਿਹੜਾ ਮਿਲ ਸਕੇ, ਤਾਂ ਕਿ ਉਹ ਆਪਣੀ ਜਿੱਤ ਦੇ ਨੇੜੇ ਪਹੁੰਚ ਸਕਣ। ਜੀ ਹਾਂ, ਆਪਣੀ ਜਿੱਤ ਹਾਸਲ ਕਰਨ ਦੇ ਲਈ ਇੱਕ ਵਾਰ ਆਸ਼ੀਰਵਾਦ ਲੈਣ ਲਈ ਗੁਰੂ ਘਰ ਤੇ ਮੰਦਿਰਾਂ ਦੇ ਵਿੱਚ ਨਤਮਸਤਕ ਹੁੰਦੇ ਨੇ। ਬਿਲਕੁਲ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਤੁਹਾਡੇ ਅੱਗੇ ਇੱਕ ਤਸਵੀਰ ਪੇਸ਼ ਕਰਾਂਗੇ ਜਿਸ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਸਿਆਸਤਦਾਨ ਕਿਸ ਤਰੀਕੇ ਦੇ ਨਾਲ ਆਪਣੀ ਮਤ ਦਾ ਦਾਨ ਕਰਨ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੇ ਨੇ, ਮੰਦਿਰਾਂ ਦੇ ਵਿੱਚ ਨਤਮਸਤਕ ਹੁੰਦੇ ਨੇ।
ਦੇਖੋ, ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਆ ਔਰ Punjab ਦੇ ਲੋਕ ਤਿਉਹਾਰ ਮਨਾਉਣ ਦੇ ਲਈ ਮਸ਼ਹੂਰ ਨੇ। Punjab ਦੇ ਲੋਕ ਕੋਈ ਵੀ ਤਿਉਹਾਰ ਹੋਵੇ, ਉਹਨੂੰ ਮਨਾਉਣ ਦੇ ਲਈ ਆਪਣੇ ਘਰਾਂ ਤੋਂ ਬਾਹਰ ਆਉਂਦੇ ਨੇ। ਅੱਜ ਤਾਂ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈਗਾ। ਸੋ ਸਾਰੇ ਜਣੇ ਸਵੇਰ ਹੀ 7 ਵਜੇ ਸਵੇਰੇ ਸਵੇਰੇ, ਮੈਂ ਸਮਝਦਾ, ਆਪਣੇ ਘਰਾਂ ਚੋਂ ਨਿਕਲ ਆਏ ਨੇਗੇ ਔਰ ਇਸ ਲੋਕਤੰਤਰ ਦੇ ਵੱਡੇ ਤਿਉਹਾਰ 'ਚ ਆਪਣਾ ਹਿੱਸਾ ਪਾਉਣਗੇ ਔਰ ਸਾਰੇ ਜਣੇ ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਚੜ੍ਹਦੀ ਕਲਾ ਦੇ ਲਈ, ਸ਼ਾਂਤੀ ਦੇ ਲਈ ਵੋਟ ਕਰਨ ਲਈ ਸਾਰੇ ਆਪਣੀਆਂ ਲਾਈਨਾਂ 'ਚ ਲੱਗੇ ਨੇਗੇ। ਸੋ ਮੇਰੀ ਵੀ ਅਪੀਲ ਆ Punjab ਦੇ ਲੋਕਾਂ ਨੂੰ ਕਿ ਸਾਰੇ ਜਣੇ ਇਸ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨ ਦੇ ਲਈ, ਡੈਮੋਕ੍ਰੇਸੀ ਦੀ ਜਿਹੜੀ ਪ੍ਰੋਟੈਕਸ਼ਨ ਦੇ ਲਈ, ਰੱਖਿਆ ਦੇ ਲਈ ਆਪਣੀ ਆਪਣੀ ਵੋਟ ਦਾ ਇਸਤੇਮਾਲ ਕਰਨ।
ਕੁਛ ਨਹੀਂ, Congress ਪਾਰਟੀ ਦੀ ਵੱਡੀ ਜਿੱਤ ਹੋਊਗੀ ਪੂਰੇ Punjab ਦੇ ਵਿੱਚ। ਔਰ ਅੱਜ ਮੈਂ ਆਪਣੀ ਵਾਈਫ ਨਾਲ ਆਪਣੇ ਸੰਗਰੂਰ ਦੇ ਵਿੱਚ ਵੋਟ ਪਾਉਣ ਵਾਸਤੇ ਆਇਆ ਹਾਂ, ਖਹਿਰਾ ਸਾਹਿਬ ਵਾਸਤੇ, ਪਾਰਟੀ ਵਾਸਤੇ। ਔਰ ਜੋ ਮਾਹੌਲ Punjab ਦਾ ਹੈ, ਉਸ ਤੋਂ ਤੁਸੀਂ ਦੇਖੋਗੇ ਕਿ ਆਉਣ ਵਾਲੀ 4 ਤਰੀਕ ਨੂੰ ਹਰ ਕੈਂਡੀਡੇਟ Punjab ਦਾ Congress ਪਾਰਟੀ ਦਾ ਜਿੱਤ ਕੇ ਵੱਡੀ ਲੀਡ ਨਾਲ ਬਾਹਰ ਆਊਗਾ।
ਮੈਂ ਬੜਾ ਮਸ਼ਕੂਰ ਹਾਂ ਆਪਣੇ ਛੋਟੇ ਵੀਰ ਵਿਜੇਂਦਰ ਸਿੰਗਲਾ ਜੀ ਦਾ, ਜਿਹੜੇ ਕਿ ਅਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ Congress ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ। ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ, ਬਲਕਿ ਸਾਰੇ Congress ਕੇਡਰ ਨੇ ਬਹੁਤ ਮਜ਼ਬੂਤੀ ਨਾਲ। ਤੁਸੀਂ ਦੇਖਿਆ ਸਾਡਾ ਰੋਡ ਸ਼ੋਅ ਜਿਹੜਾ ਸੀ ਉਹ 30 ਤਾਰੀਖ ਦਾ ਇੱਕ ਲਾਮਿਸਾਲ ਰੋਡ ਸ਼ੋਅ ਔਰ Congress ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਹੈ। ਔਰ ਅੱਜ ਮੈਂ ਇੱਕ ਗੱਲ ਥੋੜ੍ਹੀ ਜਿਹੀ ਤੁਹਾਡੇ ਜ਼ਰੀਏ, ਆਲਰੇਡੀ ਮੈਂ ਡੀਸੀ ਸੰਗਰੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਨ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ, ਉਹਨਾਂ ਨੂੰ ਮੈਂ ਇੱਕ ਗੱਲ ਲਿਆਂਦੀ ਉਹਨਾਂ ਦੇ ਧਿਆਨ 'ਚ ਕਿ ਪਿੰਡਾਂ 'ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ, ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾਂ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ। ਤਾਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਕੰਪਲੇਂਟ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਗਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਿਵਰਤਨ ਦੀ ਲਹਿਰ ਆ। ਲੋਕ।